ਸ਼ੇਰ ਦਹਾੜਾਂ ਦਾ। ਓਏ ਸੰਤਾਂ ਦੇ ਨਾਲ ਵੈਰ ਖੌਰੇ ਸੀ ਕੀ ਸਰਕਾਰਾਂ ਦਾ। ਓਏ ਬਿੱਲੀਆਂ ਦੀ ਮਿਆਉ ਮਿਆਉ ਤੇ ਗੜਕਾ ਸ਼ੇਰ ਦਹਾੜਾਂ ਦਾ। ਓਏ ਸੰਤਾਂ ਦੇ ਨਾਲ ਵੈਰ ਖੌਰੇ ਸੀ ਕੀ ਸਰਕਾਰਾਂ ਦਾ। ਰਾਕਟ ਤੱਕ ਤੱਕ ਹੱਸਦੇ ਉੱਡਦੇ ਭਰੇ ਪਕਾਨੇ ਨੂੰ, ਓਏ ਉੱਡਦੇ ਭਰੇ ਪਕਾਨੇ ਨੂੰ। ਆ ਬੰਦੇ ਬੰਬ ਪੁਰਾਣੇ ਛੇੜਦੇ ਵਖਤ ਜਮਾਨੇ ਨੂੰ। ਆ ਬੰਦੇ ਬੰਬ ਪੁਰਾਣੇ ਸੰਦ ਛੇੜਦੇ ਜ਼ਮਾਨੇ ਨੂੰ। ਕਹਿੰਦਾ, ਓਏ ਹਸ਼ਰ ਸੁਣਾਇਓ ਬੱਚਿਆਂ ਨੂੰ ਬਦਮਾਸ਼ ਵਿਚਾਰੇ ਦਾ। ਓਏ ਥੱਪੜ ਜਿਸ ਤੇ ਵਰਿਆ ਸੀ ਜਗਤਾਰ ਹਵਾਰੇ ਦਾ। ਓਏ ਹਸ਼ਰ ਸੁਣਾਇਓ ਬੱਚਿਆਂ ਨੂੰ ਬਦਮਾਸ਼ ਵਿਚਾਰੇ ਦਾ। ਓਏ ਥੱਪੜ ਜਿਸ ਤੇ ਵਰਿਆ ਸੀ ਜਗਤਾਰ ਹਵਾਰੇ ਦਾ। ਓਏ ਹੱਥਕੜੀਆਂ ਕਿਉਂ ਰੋਕਣ ਮਰਦਾਂ ਦੇ ਨਜ਼ਰਾਨੇ ਨੂੰ, ਓਏ ਮਰਦਾਂ ਦੇ ਨਜ਼ਰਾਨੇ ਨੂੰ। ਆ ਬੰਦੇ ਬੰਬ ਪੁਰਾਣੇ ਸੰਦ ਛੇੜਦੇ ਵਕਤ ਜਮਾਨੇ ਨੂੰ। ਆ ਬੰਦੇ ਬੰਬ ਪੁਰਾਣੇ ਸੰਦ ਛੇੜਦੇ ਵਕਤ ਜਮਾਨੇ ਨੂੰ।